ਮੁੰਡੇ ਦਾ ਨਵਾਂ-ਨਵਾਂ ਵਿਆਹ ਹੋਇਆ ਸੀ ਅਤੇ ਵਿਆਹ ਦੇ ਚਾਅ ਪੂਰੇ ਵੀ ਨਹੀਂ ਹੋਏ, ਘਰ ਦੇ ਵਿੱਚ ਬੱਚਾ ਵੀ ਹਲੇ ਨਹੀਂ ਹੋਇਆ ਸੀ, ਪਰ ਇਸ ਤੋਂ ਪਹਿਲਾਂ ਹੀ ਇੱਕ ਅਜਿਹੀ ਅਣਹੋਣੀ ਵਾਪਰ ਗਈ ਕਿ ਚੂੜੇ ਵਾਲੀ ਦੇ ਸਮੇਤ ਉਸਦੇ ਪਰਿਵਾਰ ਦਾ ਰੋ-ਰੋ ਬੁਰਾ ਹਾਲ ਹੈ। ਇਹੋ ਜਿਹੀ ਮਾੜੀ ਘਟਨਾ ਤੁਸੀਂ ਪਹਿਲਾਂ ਸ਼ਾਇਦ ਹੀ ਕਦੇ ਸੁਣੀ ਹੋਵੇ, ਜਿਸ ਦੇ ਵਿੱਚ ਮੁੰਡੇ ਨੂੰ ਹੱਦੋਂ ਵੱਧ ਤਸੀਹੇ ਦਿੱਤੇ ਗਏ ਨੇ, ਜਿਸ ਦਾ ਜ਼ਿਕਰ ਕਰਦੇ ਹੋਏ ਮੁੰਡੇ ਦਾ ਭਰਾ ਵੀ ਫੁੱਟ-ਫੁੱਟ ਰੋ ਪਿਆ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬਲੇਰ ਵਿਖੇ ਇਹ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਖੇਤਾਂ ਦੇ ਵਿੱਚ ਰੋਟੀ ਲੈ ਕੇ ਗਏ ਨੌਜਵਾਨ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਮ੍ਰਿਤਕ ਮੁੰਡੇ ਦੀ ਪਹਿਚਾਣ ਪਿੰਡ ਬਲੇਰ ਦੇ ਰਹਿਣ ਵਾਲੇ ਗੁਰਜੀਤ ਸਿੰਘ ਦੇ ਵਜੋਂ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਿਤਾ ਚਿੰਤਾ ਸਿੰਘ ਨੇ ਪਿੰਡ ਦੇ ਹੀ ਕੁਝ ਨੌਜਵਾਨਾਂ ਦੇ ਵੱਲੋਂ ਰੰਜਿਸ਼ ਦੇ ਚਲਦਿਆਂ ਅਜਿਹਾ ਕਰਨ ਦਾ ਦੋਸ਼ ਲਗਾਇਆ ਹੈ। ਉਹਨਾਂ ਇਹ ਵੀ ਦੱਸਿਆ ਕਿ ਉਕਤ ਲੋਕਾਂ ਦੇ ਵੱਲੋਂ ਉਸ ਦੇ ਲੜਕੇ ਨੂੰ ਪਹਿਲਾਂ ਹੀ ਧਮਕੀਆਂ ਦਿੱਤੀਆਂ ਜਾਂਦੀਆਂ ਸੀ। ਚਿੰਤਾ ਸਿੰਘ ਨੇ ਦੱਸਿਆ ਕਿ ਖੇਤਾਂ ਦੇ ਵਿੱਚ ਤੂੜੀ ਬਣਾਉਣ ਦਾ ਕੰਮ ਚੱਲ ਰਿਹਾ ਸੀ ਅਤੇ ਉਸ ਦਾ ਲੜਕਾ ਦੁਪਹਿਰ ਦੀ ਰੋਟੀ ਦੇਣ ਵਾਸਤੇ ਖੇਤਾਂ ਨੂੰ ਗਿਆ ਸੀ, ਪਰ ਨਾ ਤਾਂ ਖੇਤਾਂ ਦੇ ਵਿੱਚ ਪਹੁੰਚਿਆ ਤੇ ਨਾ ਹੀ ਘਰ ਵਾਪਸ ਆਇਆ। ਇਸ ਦੇ ਚਲਦੇ ਹੀ ਉਹਨਾਂ ਆਪਣੇ ਪੁੱਤ ਨੂੰ ਫੋਨ ਕੀਤਾ ਤਾਂ ਫੋਨ ਕਿਸੇ ਹੋਰ ਅਣਜਾਣ ਵਿਅਕਤੀ ਨੇ ਚੁੱਕਿਆ ਤੇ ਦੱਸਿਆ ਕਿ ਗੁਰਜੀਤ ਸਿੰਘ ਖਤਮ ਹੋ ਚੁੱਕਿਆ ਹੈ ਅਤੇ ਉਸ ਦੀ ਮ੍ਰਿਤਕ ਦੇਹ ਇੱਥੇ ਹੱਥਾਂ ਪੈਰ ਬੰਨੇ ਹੋਏ ਪਈ ਹੈ। ਉਸ ਦੇ ਸਰੀਰ ਤੇ ਕਰੰਟ ਲਗਾਏ ਗਏ, ਉਸ ਦੇ ਵੀ ਨਿਸ਼ਾਨ ਦੇਖੇ ਜਾ ਸਕਦੇ ਨੇ, ਜਿਸ ਤੋਂ ਬਾਅਦ ਉਹਨਾਂ ਮੰਗ ਕੀਤੀ ਹੈ ਕਿ ਉਸ ਦੇ ਮੁੰਡੇ ਨੂੰ ਖਤਮ ਕਰਨ ਵਾਲੇ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ। ਮੌਕੇ ਤੇ ਪਹੁੰਚੇ ਥਾਣਾ ਭਿੱਖੀਵਿੰਡ ਦੇ ਮੁਖੀ ਮੋਹਿਤ ਸ਼ਰਮਾ ਨੇ ਇਸ ਮੌਕੇ ਤੇ ਕਿਹਾ ਕਿ ਮ੍ਰਿਤਕ ਦੇ ਪਿਤਾ ਬਿਆਨ ਦਰਜ ਕਰ ਚੁੱਕੇ ਨੇ, ਜਦੋਂ ਕਿ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਚੈੱਕ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਹੀ ਜਲਦ ਉਹਨਾਂ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਣਾ ਹੈ, ਜਿਨ੍ਹਾਂ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰੋਂਦਾ ਕੁਰਲਾਂਦਾ ਪਰਿਵਾਰ ਅਤੇ ਮੁੰਡੇ ਦੇ ਭਰਾ ਦੱਸ ਰਹੇ ਸਨ ਕਿ ਉਸ ਤੇ ਕਰੰਟ ਲਾਏ ਗਏ, ਤੇਜ਼ਾਬ ਪਾਇਆ ਗਿਆ, ਗਰਮ ਪ੍ਰੈਸ ਲਾਈ ਗਈ ਅਤੇ ਹੱਥ ਪੈਰ ਬੰਨੀ ਹੋਈ ਮ੍ਰਿਤਕ ਦੇਹ ਦੇਖਣ ਤੋਂ ਬਾਅਦ ਹਰ ਕੋਈ ਦੰਗ ਰਹਿ ਗਿਆ।
ਇਹਨਾਂ ਦੀ ਪੈਲੀ ਹੈ ਜ਼ਿਮੀਂਦਾਰਾਂ ਦੀ, ਤੇ ਇਹ ਸਾਨੂੰ 8-10 ਦਿਨ ਤੋਂ ਪਹਿਲਾਂ ਇਹ ਧਮਕੀਆਂ ਮਿਲਦੀਆਂ ਰਹੀਆਂ ਸੀ ਕਿ ਇਹ ਕਿਤੇ ਪਹਿਲਾਂ ਸਾਡੀ ਕਿਤੇ ਮਾੜਾ ਮੋਟਾ ਹੋਈ ਸੀ ਕਿਤੇ ਬੋਲ ਬਾਣੀ, ਤੇ ਉਹ ਤੋਂ ਜ਼ਿਆਦਾ ਨਹੀਂ ਕੁਝ ਵੀ ਹੋਇਆ। ਤੇ ਇਹਨਾਂ ਨੇ ਉਸ ਤੋਂ ਬਾਅਦ 8-10 ਦਿਨਾਂ ਬਾਅਦ ਪਹਿਲਾਂ ਇਹਨੂੰ ਇਹ ਆਪਣਾ ਹੈਗਾ ਬੈਂਕ ਨੂੰ ਜਾਂਦੀ ਸੜਕ, ਉਹਦੇ ਤੇ ਇਹਨੂੰ ਘੇਰਿਆ 8 ਦਿਨ ਪਹਿਲਾਂ। ਫਿਰ ਇਹ ਕਹਿੰਦੇ ਕਿ ਅੱਜ ਤੇ ਪੁੱਤ ਬਚ ਗਿਆ, ਕੱਲ ਫੇਰ ਕਿਤੇ ਦਿਨ ਵੇਖਾਂਗੇ। ਤੇ ਹੁਣ ਅਸੀਂ ਰਾਜ ਮਿਸਤਰੀ ਦਾ ਵੀ ਜੀ ਕੰਮ ਕਰਦੇ ਹਾਂ, ਤੇ ਅਸੀਂ ਸਵੇਰ ਦੇ ਸਾਰੇ ਕੰਮ ਤੇ ਗਏ ਹਾਂ, ਤੇ ਸਾਨੂੰ 4 ਵਜੇ ਫੋਨ ਆਇਆ ਕਿ ਤੁਹਾਡੇ ਭਰਾ ਦੀ ਡੈੱਡ ਬੋਡੀ ਪਈ ਆ ਆਪਣੀ ਰੋਹੀ ਦੇ ਉੱਤੇ। ਤੇ ਇਹ ਮੇਰੇ ਭਰਾ ਨੂੰ ਮਾਰ ਕੇ ਕਿਸੇ ਦੇ ਘਰੇ ਪ੍ਰੈਸਾਂ ਲਾਈਆਂ, ਆਹ ਜਿਹੜਾ ਮਾਸ ਆ ਇਹ ਸਾਰਾ ਲੱਥਾ ਹੈ। ਇੱਥੇ ਵੀ ਉਹਦੇ ਆਹ ਫਾਹ ਦਿੱਤਾ ਵਾ, ਅੱਖਾਂ ਦੇ ਵਿੱਚ ਉਹਦੇ ਤੇਜ਼ਾਬ ਪਾਇਆ, ਫਿਰ ਇੱਥੇ ਖੁਰਚਾਂ ਦੇ ਵਿੱਚ ਵੀ ਸਾਰਾ ਕੁਝ ਮਾਸ ਲੱਥਾ ਪਿਆ ਸੀ ਉਹਨਾਂ ਦਾ। ਇਹਨਾਂ ਪ੍ਰੈਸਾਂ ਲਾਈਆਂ, ਕਰੰਟ ਲਾਇਆ, ਬੜੀ ਬੇਰਹਿਮੀ ਦੇ ਨਾਲ ਮਾਰਿਆ। ਇਹ ਨਾਮ ਹੈਗਾ ਜੀ ਜਰਮਜੀਤ ਸਿੰਘ ਤੇ ਇੱਕ ਹੈਗਾ ਵਾ ਆਪਣਾ ਅੱਜੂ। ਇਹ ਬੂਟਾ ਸਿੰਘ ਦੇ ਮੁੰਡੇ ਆ, ਮਾੜੀ ਵਾਲੇ ਰਾਹ ਦੇ ਉੱਤੇ ਇਹਨਾਂ ਦੀ ਬੈਗ ਆ ਜੀ।
ਇੱਕ ਵੀਰ ਜੀ, ਤੁਸੀਂ ਇਹ ਇੱਕ ਮਿੰਟ, ਕੀ ਮੰਗ ਕਰਦੇ ਵੀਰ ਜੀ ਤੁਸੀਂ?
ਵੀਰ ਜੀ, ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਦੇ ਫੁੱਲ ਸਾਨੂੰ ਇਹੋ ਹੀ ਉਮੀਦ ਇਹਨਾਂ ਤੋਂ ਵੀ ਜੇ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਇਹ ਪੁਲਿਸ ਮੌਕੇ ਤੇ ਆਈ ਜੀ?
ਹਾਂਜੀ, ਆਈ ਹੈ ਜੀ।
ਤੇ ਵੀਰ ਜੀ, ਵੀਰ ਦੀ ਉਮਰ ਕਿੰਨੀ ਸੀ, ਕਿਤੇ ਵਿਆਹੇ ਸੀ?
ਹਾਂਜੀ, ਮੈਰਿਡ ਹੈਗੇ ਆ ਜੀ, ਡੇਢ ਸਾਲ ਹੋ ਗਿਆ ਉਹਨਾਂ ਦੇ ਵਿਆਹ ਹੋਏ ਨੂੰ।
ਕੋਈ ਬੱਚਾ ਜੀ?
ਬੱਚਾ ਨਹੀਂ ਹੈਗਾ ਜੀ।
ਗੁਰਵਿੰਦਰ ਸਿੰਘ, ਪਿੰਡ ਮੇਰਾ ਬਲੇਰ ਆ। ਸਾਡੀ ਪਹਿਲਾਂ ਵੀ ਇਹਨਾਂ ਨਾਲ ਇੱਕ ਦੋ ਵਾਰ ਝਗੜਾ ਹੋਇਆ ਜੀ, ਠੀਕ ਹੈ। ਤੇ ਇਹ ਕੱਲ੍ਹ ਪਰਸੋਂ ਫੇਰ ਝਗੜੇ ਆ। ਤੇ ਉਸ ਝਗੜੇ ਦੇ ਵਿੱਚ ਕਿਸੇ ਬੰਦੇ ਨੂੰ ਕਹਿੰਦੇ ਵੀ ਅਸੀਂ 2 ਕਿੱਲੇ ਵੇਚ ਕੇ ਤੇ ਇਹਨਾਂ ਦੇ ਲਾਉਣੇ ਆ, ਠੀਕ ਹੈ।
ਕਿਹਨਾਂ ਨਾਲ ਝਗੜਾ ਹੋਇਆ, ਕੀ ਨਾਮ?
ਝਗੜਾ ਜੀ ਇਹ ਆ ਆਪਣੇ ਮਾੜੀ ਵਾਲੇ ਅਰਜੂ ਤੇ ਜਰਮਨ।
ਨਾਮ ਕੀ?
ਤੇ ਜਿਹੜੇ ਵੀਰ ਦਾ ਕਤਲ ਹੋਇਆ, ਤੁਹਾਡਾ ਕੀ ਲੱਗਦਾ ਸੀ?
ਬ੍ਰਦਰ ਹੈ ਜੀ ਛੋਟਾ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਜੀ ਮੈਂ ਤਾਂ ਕੰਮ ਤੇ ਗਿਆ ਜੀ, ਫੋਨ ਗਿਆ ਸਾਨੂੰ। ਆਪਾਂ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਹਾਂ।
ਤੁਸੀਂ ਮੌਕੇ ਤੇ ਕੀ ਵੇਖਿਆ ਜੀ?
ਮੌਕੇ ਤੇ ਗਏ, ਜਾ ਕੇ ਵੇਖਿਆ ਜੀ, ਲੱਤਾਂ ਬੰਨੀਆਂ ਹੋਈਆਂ, ਬਾਹਾਂ ਬੰਨੀਆਂ ਹੋਈਆਂ, ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਨੇ।
ਤੇ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਜੀ?
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ।
ਵੀਰ ਵਿਆਹਿਆ ਹੋਇਆ ਸੀ?
ਹਾਂਜੀ, 2 ਸਾਲ ਹੋ ਗਏ।
ਕਿੰਨੇ ਸਾਲਾਂ ਦਾ ਸੀ?
3 ਸਾਲ, 5 ਸਾਲ ਉਮਰ ਹੈਗੀ ਹੈ।
ਤੇ ਕੋਈ ਬੱਚਾ ਵੀ ਜੀ?
ਬੱਚਾ ਨਹੀਂ ਜੀ ਕੋਈ ਹੈਗਾ।
ਵਿਆਹ ਨੂੰ ਕਿੰਨੇ ਚਿਰ ਹੋ ਗਿਆ ਜੀ?
4, 5, 6 ਮਹੀਨੇ ਹੋ ਗਏ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ।
ਦੇਖੋ ਜੀ, ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵਾਂ ਕਿ ਅੱਜ ਜਿਹੜਾ ਇੱਕ ਨੌਜਵਾਨ 6 ਫੁੱਟ ਦਾ ਜਵਾਨ ਮੇਰੇ ਮਾਮੇ ਸਹੁਰੇ ਜੀ ਦਾ ਬੇਟਾ ਸੀ। ਮੈਂ ਤਰਨ ਤਾਰਨ ਵਾਸਤੇ ਕੰਮ ਤੇ ਗਿਆ ਸੀ। ਤਕਰੀਬਨ ਮੇਰੇ ਮਾਮਾ ਜੀ ਦੇ ਬੇਟੇ ਨੇ ਮੈਨੂੰ 4 ਵੱਜ ਕੇ ਤੇ ਕੁਝ ਟਾਈਮ ਤੇ ਫੋਨ ਲਾਇਆ, 3 ਵੱਜ ਕੇ ਤੇ ਕੁਝ ਟਾਈਮ ਤੇ ਮੈਨੂੰ ਫੋਨ ਲਾਇਆ ਵੀ ਆਹ ਗੱਲਬਾਤ ਹੋ ਗਈ ਆ, ਤੇ ਮੈਂ ਦਵਾ ਦਵ ਉੱਥੋਂ ਭੱਜ ਕੇ ਆਇਆ। ਜਿਸ ਟਾਈਮ ਤੇ ਮੈਂ ਵੇਖਿਆ ਤੇ ਮੇਰੀਆਂ ਧਾਵਾਂ ਨਿਕਲ ਗਈਆਂ। ਇੰਨਾ ਤਸ਼ੱਦਦ ਨਾਲ ਮਾਰਿਆ ਗਿਆ, ਇੰਨੇ ਤਸੀਹੇ ਦਿੱਤੇ, ਮੈਂ ਦੱਸ ਨਹੀਂ ਕੁਝ ਸਕਦਾ।
ਕੀ ਨਾਂ ਹੈ ਵੀਰ ਦਾ ਜੀ?
ਉਹਦਾ ਨਾਮ ਹੈਗਾ ਵਾ ਗੁਰਜੀਤ ਸਿੰਘ ਜੀ।
ਤੇ ਕੀ ਗੱਲ ਹੋਈ ਹੈ ਸਾਰੀ ਉਹਦੀ?
ਤੇ ਵੇਖੋ ਜੀ, ਕਹਿਣ ਦੇ ਮੁਤਾਬਕ ਇਹੀ ਗੱਲ ਹੁੰਦੀ ਆ ਕਿ ਪਿੰਡ ਦੇ ਵਿੱਚ ਕੁਝ ਇਹਨਾਂ ਦਾ ਕੋਈ ਲਾਗ ਡਾਟ ਹੀ ਮੇਰੇ ਹਿਸਾਬ ਦੇ ਨਾਲ, ਤੇ ਬਾਈ ਨੇ ਵੀ ਮਤਲਬ ਦੱਸਣ ਦਾ ਉਹਨਾਂ ਦੇ ਬ੍ਰਦਰ, ਮੈਨੂੰ ਤਾਂ ਜ਼ਿਆਦਾ ਸਥਿਤੀ ਦਾ ਪਤਾ ਨਹੀਂ, ਪਰ ਜਿਹੜਾ ਅੱਜ ਸਾਡੇ ਭਰਾ ਨਾਲ ਐਡਾ ਮਾੜਾ, ਬਹੁਤ ਹੀ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਵਾ, ਤੇ ਮੈਂ ਤੇ ਪ੍ਰਸ਼ਾਸਨ ਨੂੰ ਇਹੋ ਗੱਲ ਕਹਿਣੀ ਚਾਹੁੰਦਾ ਵਾਂ ਕਿ 6 ਫੁੱਟ ਦੇ ਜਵਾਨ ਜਿਹੜਾ ਮਾਰ ਦਿੱਤਾ ਗਿਆ, ਉਹਨੇ ਵਾਪਸ ਨਹੀਂ ਆਉਣਾ, ਪਰ ਇਸ ਤੋਂ ਜ਼ਿਆਦਾ ਜਿਹੜਾ ਵਾ ਉਹ ਜਿਹੜਾ ਸਾਨੂੰ ਜਿਹੜਾ ਪਰਿਵਾਰ ਨੂੰ ਹੋਣ ਵਾਲਾ ਘਾਟਾ ਕਦੇ ਵਾਸਤੇ ਨਹੀਂ ਪੂਰਾ ਹੋ ਸਕਦਾ।
ਜਿਵੇਂ ਕਿ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਇੱਕ ਝਾੜੀਆਂ ਦੇ ਵਿੱਚੋਂ ਮਿਲੀ ਹੈ ਡਰੇਨ ਦੇ ਕੰਢੇ, ਇਸ ਸੰਬੰਧ ਵਿੱਚ ਕਿਹਨੇ ਤੁਹਾਨੂੰ ਖਬਰ ਦਿੱਤੀ?
ਮੈਨੂੰ ਜੀ ਇਸ ਸੰਬੰਧੀ ਖਬਰ ਦਿੱਤੀ ਸੀ ਘੁੱਲੇ ਵੀਰ ਨੇ, ਮੇਰੇ ਮਾਮਾ ਜੀ ਦਾ ਬੇਟਾ, ਮਾਮੇ ਸਹੁਰੇ ਜੀ ਦਾ ਬੇਟਾ ਵਾ। ਉਹਨੇ ਮੈਨੂੰ 4 ਵੱਜ ਕੇ ਕੁਝ ਕੁ ਮਿੰਟਾਂ ਤੇ ਫੋਨ ਲਾਇਆ ਵਾ, ਤੇ ਉਸ ਟਾਈਮ ਤੇ ਮੈਂ ਦਵਾ ਦਵ ਉੱਥੋਂ ਭੱਜ ਕੇ ਆਇਆ ਤੇ ਮੈਂ ਵੀਰ ਦੀ ਹਾਲਤ ਵੇਖੀ ਤੇ ਮੇਰੇ ਤੋਂ ਨਹੀਂ ਰਿਹਾ।
ਗਿਆ ਭਰਾ, ਬੁਰਾ ਹਾਲ ਹੋਇਆ। ਅਜੇ 3 ਕੁ ਮਹੀਨੇ 4 ਵਿਆਹ ਨੂੰ ਹੋਏ ਸੀ ਤੇ ਬੁਰਾ ਹਾਲ ਹੋਇਆ, ਬੜੇ ਤਸੀਹੇ ਦਿੱਤੇ ਗਏ ਆ। ਜਿੱਥੋਂ ਤੱਕ ਕਿ ਐਡਾ ਨੌਜਵਾਨ ਸੋਹਣਾ, ਤੁਹਾਨੂੰ ਦਿਖਾ ਦਿੰਦੇ ਉਹਦਾ, ਮਤਲਬ ਵੀ ਐਡਾ ਨੌਜਵਾਨ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਤਸੀਹੇ ਦੇ ਦੇ ਮਾਰਿਆ, ਕੁਝ ਬੋਲਿਆ ਨਹੀਂ ਜਾ ਰਿਹਾ।
ਕੀ ਕੀ ਵੀ ਉਹਦੇ ਪੈਰ ਦੇ ਵਿੱਚ ਕੋਈ ਰੱਸੇ ਵਗੈਰਾ ਵਗੈਰਾ ਵੀ?
ਬਿਲਕੁਲ ਜੀ, ਉਹਦੀਆਂ ਬਾਹਾਂ ਐਰੋ ਉੱਤੇ ਬੰਨੀਆਂ ਹੋਈਆਂ ਸੀ ਬੈਕ ਸਰਾਊਂਡ ਨੂੰ, ਤੇ ਲੱਤਾਂ ਨਾਲ ਵੀ, ਲੱਤਾਂ ਤੇ ਵੀ ਰੱਸੀਆਂ ਵਲੇਟੀਆਂ ਹੋਈਆਂ ਸੀ। ਤੇ ਉਹਦੇ ਮੇਰੇ ਹਿਸਾਬ ਦੇ ਨਾਲ ਜਿਹੜਾ ਵਾ ਮੈਨੂੰ ਤੇ ਐਂ ਲੱਗਦਾ ਜਿਸ ਤਰ੍ਹਾਂ ਵੀ ਕਰੰਟ ਕਰੰਟ ਸ਼ਾਇਦ ਲੱਗਾ ਹੋਵੇ, ਜਿੱਥੇ ਕਿ ਪ੍ਰੈਸਾਂ ਪ੍ਰੂਸਾਂ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ, ਕੁਝ ਕਹਿ ਨਹੀਂ ਸਕਦੇ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਬਿਲਕੁਲ ਜੀ, ਪ੍ਰਸ਼ਾਸਨ ਨੂੰ ਮੈਂ ਇਹੋ ਬੇਨਤੀ ਕਰਨਾ ਚਾਹੁੰਦਾ ਵਾਂ, ਪ੍ਰਸ਼ਾਸਨ ਬਹੁਤ ਤਰੀਕੇ ਨਾਲ ਕਾਨੂੰਨੀ ਕਾਰਵਾਈ ਕਰ ਰਿਹਾ ਵਾ, ਤੇ ਮੈਂ ਤੇ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਾਨੂੰ ਗਰੀਬਾਂ ਨੂੰ ਜਿਹੜਾ ਇਨਸਾਫ ਸਿਰਫ ਤੇ ਸਿਰਫ ਕਾਨੂੰਨ ਦੇ ਮੁਤਾਬਕ ਜਿਹੜਾ ਇਨਸਾਫ ਬਹੁਤ ਹੀ ਵਧੀਆ, ਜਿਹੜੇ SHO ਸਾਹਿਬ ਆ ਬਹੁਤ ਵਧੀਆ ਨਾਲ ਡੀਲ ਕਰ ਰਹੇ ਆ, ਬਹੁਤ ਹੀ ਡੂੰਘਾਈ ਨਾਲ ਮਤਲਬ ਕਰ ਰਹੇ ਆ ਵੀ ਕੈਮਰੇ ਕੁਮਰੇ ਫੋਲਣ ਦਾ ਆ। ਮੈਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਨਾ ਪ੍ਰਸ਼ਾਸਨ ਦਾ ਵੀ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਫੜ ਕੇ ਉਹਦੇ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਕਰਨਗੇ।
ਸਾਨੂੰ ਇੱਕ ਸਟੇਟਮੈਂਟ ਜਿਹੜੀ ਹੈ ਸੁਰਜੀਤ ਸਿੰਘ ਨੇ ਜਿਹੜੀ ਹੈ ਰਿਕਾਰਡ ਕਰਾਈ ਹੈ, ਜਿਹਦੇ ਵਿੱਚ ਉਹਨੇ ਦੱਸਿਆ ਕਿ ਉਹਦੇ ਚਾਚੇ ਦਾ ਲੜਕਾ ਹੈ ਆਪਣੇ ਗੁਰਜੀਤ ਸਿੰਘ ਸਨ of ਚਿੰਤਾ ਸਿੰਘ, ਵਾਸੀ ਪਿੰਡ ਬਲੇਰ। ਇਹ 9 ਵਜੇ ਸੁਬਾਹ ਆਪਣੇ ਘਰੋਂ ਜਿਹੜੀ ਉਹ ਤੂੜੀ ਵਢਾ ਰਹੇ ਸੀ, ਉਹਦੀ ਲੇਬਰ ਨੂੰ ਰੋਟੀ ਦੇਣ ਵਾਸਤੇ ਗਿਆ ਸੀ ਤੇ ਬਾਅਦ ਵਿੱਚ ਵਾਪਸ ਨਹੀਂ ਆਇਆ। ਤੇ ਵਕਤ ਕਰੀਬ 3 ਕੁ ਵਜੇ ਇਹਨੂੰ ਫੋਨ ਟਰਾਈ ਕਰਨ ਤੇ ਜਿਹੜਾ ਇਹਦਾ ਫੋਨ ਕਿਸੇ ਅਣਜਾਣ ਵਿਅਕਤੀ ਨੇ ਚੱਕਿਆ ਤੇ ਉਹਨੇ ਦੱਸਿਆ ਕਿ ਇਹ ਇਸ ਬੰਦੇ ਦੀ ਜਿਹੜੀ ਡੈੱਡ ਬੋਡੀ ਉਹ ਡਰੇਨ ਦੇ ਲਾਗੇ ਪਈ ਹੋਈ ਹੈ। ਸੋ ਅਸੀਂ ਇਹਨਾਂ ਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਤੇ ਮੌਕੇ ਤੇ ਜਾ ਕੇ ਮੁਲਾਜ਼ਮ ਮੌਕਾ ਕਰਕੇ ਜੋ ਵੀ ਕਾਰਵਾਈ ਬਣਦੀ ਉਹ ਕਰਾਂਗੇ।
ਸਰ, ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਜੀ?
ਜੀ, ਅਸੀਂ ਜਿਹੜੀ ਡੈੱਡ ਬੋਡੀ ਹੈ ਉਹਨੂੰ ਪੋਸਟਮਾਰਟਮ ਕਰਾਉਣ ਲਈ ਅਸੀਂ ਜਿਹੜਾ ਵਾ ਉਹਨੂੰ ਡੈੱਡ ਹਾਊਸ ਪੱਟੀ ਜਿਹੜਾ ਜਮ੍ਹਾਂ ਕਰਾ ਦਿੱਤਾ ਤੇ ਸੁਬਾਹ ਜਿਹੜਾ ਉਹਦਾ ਪੋਸਟਮਾਰਟਮ ਕਰਾਇਆ ਜਾਏਗਾ ਕਿਉਂਕਿ ਵਕਤ ਬਗਾਅ ਹੋ ਗਿਆ।
ਸਰ।